ਕਈ ਵਾਰੀ ਕੀ ਹੁੰਦਾ ਕਿ ਉਹ ਜਿਹਨੂੰ ਕਹਿੰਦੇ ਕਿ ਦਹੀਂ ਦਾ ਫੁੱਟ ਸਮਝ ਕੇ ਕਪਾਹ ਦੇ ਫੁੱਟ ਨੂੰ ਬੰਦੇ ਚੱਕ ਮਾਰ ਬਹਿੰਦੇ ਆ। ਅਲੱਗ-ਅਲੱਗ ਵੰਨਗੀਆਂ ਦੇ ਲੋਕ ਨੇ, ਜਥੇਬੰਦੀਆਂ, ਆਗੂ, ਸਾਡੀ ਕਿਸੇ ਨਾਲ ਕੋਈ ਜਾਣ ਪਛਾਣ ਨਹੀਂ, ਕਿਸੇ ਸਿਪਾਹੀ ਤੱਕ ਜਾਣ ਪਛਾਣ ਨਹੀਂ। ਨਾ ਬਣਾਉਣ 'ਚ ਕੋਈ ਸਵਾਦ ਲੈਂਦੇ ਆ, ਨਾ ਬਣਾਉਣੀ ਆ। ਸਾਡੀ ਜਾਣ ਪਛਾਣ ਸਿਰਫ ਤੇ ਸਿਰਫ ਲੋਕਾਂ ਦੇ ਨਾਲ ਆ। ਤੇ ਗੁਰੂ ਸਾਹਿਬ ਨੇ ਕਿਹਾ ਕਿ इन्हीं की कृपा से सजे हम हैं, नहीं मोह से गरीब करोड़ परे हैं। ਲੋਕਾਂ ਤੋਂ ਉੱਪਰ ਕੁਛ ਨਹੀਂਗਾ। ਸਾਡੇ ਵਾਸਤੇ ਸਾਡਾ ਰੱਬ, ਸਾਡਾ ਖੁਦਾ ਸਾਡੇ ਲੋਕ ਨੇ। ਕਿਸੇ ਐਸਡੀਓ ਦੇ ਖਿਲਾਫ ਧਰਨਾ ਲੱਗਣਾ, ਕਿਸੇ ਐਮਐਲਏ ਦੇ ਖਿਲਾਫ ਧਰਨਾ ਲੱਗਣਾ, ਸਾਨੂੰ ਕੋਈ ਫੋਨ ਨਹੀਂ ਕਰਦਾ ਕਿ ਸਾਡਾ ਕੋਈ ਰਾਜੀਨਾਮਾ ਕਰਾ ਦੇ, ਤੇ ਨਾ ਹੀ ਅਸੀਂ ਕਰਾਉਣੇ ਆ ਤੇ ਨਾ ਹੀ ਇਦਾਂ ਦੇ ਕੁੱਤੇ ਕੰਮਾਂ 'ਚ ਪੈਂਦੇ ਆ। ਇਸ ਕਰਕੇ ਐਸਡੀਓ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਕਿ ਤੇਰਾ ਵਾਹ ਕਿਰਤੀ ਕਿਸਾਨ ਯੂਨੀਅਨ ਦੇ ਨਾਲ ਪਿਆ, ਜਿਨ੍ਹੇ ਆਪਣੇ ਚਾਰ ਸੂਬਾ ਪ੍ਰਧਾਨ ਸ਼ਹੀਦ ਕਰਵਾਏ ਆ ਲੜਦਿਆਂ ਇਸ ਪੰਜਾਬ ਦੇ ਲਈ। ਔਰ ਕੋਈ ਇਸ ਭੁਲੇਖੇ 'ਚ ਨਾ ਰਹੀਂ ਕਿ ਮੈਂ ਭੱਜ ਗਿਆ। ਅਸੀਂ ਐਡੀ ਛੇਤੀ ਮਾਮਲਾ ਨਿਬੇੜਨਾ ਹੀ ਨਹੀਂ ਚਾਹੁੰਦੇ। ਹਜੇ ਤਾਂ ਸ਼ੁਰੂਆਤ ਹੋਈ ਆ। ਆ ਇੱਕ ਕੋਹੜ ਸਿੰਘ ਵਾਲੇ ਦਾ ਵੀਰ ਮਿਲ ਗਿਆ। ਅਸੀਂ ਗੁਰੂ ਸਾਹਿਬ ਇਲਾਕੇ 'ਚ ਜੇ ਕੰਮ ਕਰਨਾ ਸ਼ੁਰੂ ਕੀਤਾ ਨਾ, ਤੇ ਉਹ ਕੰਮ ਐਗਜ਼ਾਮਪਲ ਸੈੱਟ ਕਰਾਂਗੇ। ਆ ਚਾਰ ਦੀਵਾਰੀ ਦੇ ਵਿੱਚ ਜਿਹੜਾ ਵੀ ਬੈਠੂਗਾ, ਇਹ ਜਸਵਿੰਦਰ ਸਿੰਘ ਉਹਨੂੰ ਦੱਸ ਕੇ ਜਾਊਗਾ ਕਿ ਜਿੱਦਣ ਆਹ ਝੰਡੇ ਵਾਲੇ ਆ ਗਏ ਨਾ, ਕਿ ਉਦਣ ਫਿਰ ਰਾਜੀਨਾਮੇ ਲਈ ਬੰਦਾ ਨਹੀਂ ਲੱਭਣਾਗਾ। ਤੇ ਤੈਨੂੰ ਰਾਜੀਨਾਮੇ ਲਈ ਬੰਦਾ ਲੱਭਣਾ ਨਹੀਂ। ਤੇ ਜਿਹੜੀ ਮੋਟਰ ਜਿੱਥੇ ਲੱਗੀ ਆ, ਜਿਹੜੇ ਆ ਕੋਈ ਅਧਿਕਾਰੀ ਹੋਰ ਬੈਠਾ, ਉਹ ਕਹਿ ਰਿਹਾ ਵੀ ਬਿਜਲੀ ਬੋਰਡ ਦਾ ਨਿਯਮ ਆ, ਬਿਜਲੀ ਬੋਰਡ ਦਾ ਨਿਯਮ ਉਹ ਆ। ਅਸੀਂ ਜਦੋਂ ਕਾਲਜ ਪੜ੍ਹਦੇ ਸੀ, ਬੀਏ ਫਸਟ ਈਅਰ 'ਚ ਇੱਕ ਸਟੋਰੀ ਆ, ਆਲ ਅਬਾਊਟ ਅ ਡੌਗ। ਉਹ ਕਾਨੂੰਨ ਬਣਾਉਣ ਵਾਲੇ ਦੀ ਕੋਈ ਭਾਵਨਾ ਤਾਂ ਹੁੰਦੀ ਹੋਊਗੀ ਵੀ ਕੁੱਤਾ ਲੈ ਕੇ ਬੱਸ 'ਚ ਕਿਉਂ ਨਹੀਂ ਚੜ੍ਹਨਾ? ਉਹ ਕਹਿੰਦਾ ਇਸ ਕਰਕੇ ਨਹੀਂ ਚੜ੍ਹਨਾ ਕਿ ਬੱਸ 'ਚ ਸਵਾਰੀਆਂ ਨਾ ਪਰੇਸ਼ਾਨ ਹੋਣ। ਇਹਦਾ ਮਤਲਬ ਉਹ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਭਾਵਨਾ ਇਹ ਆ ਕਿ ਬੱਸ 'ਚ ਚੜ੍ਹਨ ਵਾਲੀਆਂ ਸਵਾਰੀਆਂ ਨਾ ਪਰੇਸ਼ਾਨ ਹੋਣ। ਪਰ ਇੱਥੇ ਕਹਿੰਦਾ ਲੋਕ ਕੁੱਤੇ ਤੋਂ ਨਹੀਂ, ਤੇਰੇ ਕਾਨੂੰਨ ਤੋਂ ਪਰੇਸ਼ਾਨ ਹੋ ਰਹੇ ਆ।
ਇਹਦਾ ਮਤਲਬ ਤੂੰ ਕਾਨੂੰਨ ਦੀ ਭਾਵਨਾ ਨਹੀਂ ਸਮਝੀ। ਜੇ ਕਾਨੂੰਨ ਦੀ ਭਾਵਨਾ ਕਿਤੇ ਲੋਕਾਂ ਨੂੰ ਪਰੇਸ਼ਾਨ ਕਰਨਾ, ਉਹ ਕਾਨੂੰਨ ਸਾਡੀ ਜੁੱਤੀ ਦੇ ਆਜ਼ਾਦ ਨਹੀਂ। ਇਹ ਮੋਦੀ ਨੂੰ ਤਾਂ ਚੰਗੀ ਤਰ੍ਹਾਂ ਦੱਸ ਕੇ ਆਇਆ। ਤੇ ਬਿਜਲੀ ਮਹਿਕਮੇ ਦੇ ਕਾਨੂੰਨ ਕੀ ਕਹਿੰਦੇ ਐਸਡੀਓ ਸਾਹਿਬ, ਇਹ ਕੀ ਚੀਜ਼ ਨੇ? ਤੁਹਾਡੇ ਨਿਯਮਾਂ ਦੀ ਐਸੀ ਕੀ ਤੈਸੀ। ਤੁਹਾਡਾ ਨਿਯਮ ਇਹ ਕਹਿੰਦਾ ਕਿ ਤਿੰਨ ਬੰਦਿਆਂ ਤੋਂ ਪਾਣੀ ਦਾ ਅਧਿਕਾਰ ਖੋਹ ਲਓ। ਇਹ ਕਹਿੰਦਾ ਤੁਹਾਡਾ ਨਿਯਮ ਕਿ ਤੁਸੀਂ ਤਿੰਨ ਬੰਦਿਆਂ, ਇਹ ਕਾਨੂੰਨ ਇਹ ਕਹਿੰਦਾ ਕਿ ਬਿਨਾਂ ਪੁੱਛੇ ਬੰਦਿਆਂ ਦੀ ਜ਼ਮੀਨ ਬੇਆਬਾਦ ਕਰ ਦਿਓ, ਉਹਨਾਂ ਦਾ ਪਾਣੀ ਦਾ ਅਧਿਕਾਰ ਖੋਹ ਲਓ। ਜੇ ਕਾਨੂੰਨ ਇਹ ਕਹਿੰਦਾ ਤਾਂ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ। ਇੱਕ ਉਹ ਕਹਿੰਦਾ ਨਾ, ਬੜੀ ਮਸ਼ਹੂਰ ਆ ਕਿ ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਆ, ਤੇ ਜੇ ਲੰਮੇ ਹੁੰਦੇ ਆ ਤੇ ਵੱਢੇ ਵੀ ਜਾ ਸਕਦੇ ਹੁੰਦੇ ਆ। ਇਹੋ ਜਿਹੇ ਲੰਮੇ ਹੱਥ ਵੱਢ ਵੀ ਦਿੱਤੇ ਜਾਂਦੇ ਹੁੰਦੇ ਜਿਹੜੇ ਬਾਹਲੇ ਲੰਮੇ ਹੁੰਦੇ ਆ। ਤੇ ਉਹ ਤਿੰਨ ਸਿਪਾਹੀ ਇੱਥੇ ਭੇਜ ਕੇ ਤੇ ਦਫ਼ਤਰ ਤੋਂ ਭੱਜ ਕੇ, ਇਹ ਦੁੱਕੀ ਦੇ ਐਸਡੀਓ, ਤੂੰ ਕਿੱਥੇ ਚਲਾ ਜਾਏਂਗਾ? ਤੂੰ ਜਿੱਥੇ ਜਾਏਂਗਾ ਉੱਥੇ ਹੀ ਆਵਾਂਗੇ। ਤੂੰ ਮੁਕਤਸਰ ਬੱਸ ਸਟੈਂਡ ਦੇ ਕੋਲੇ ਹੈ ਨਾ ਤੇਰਾ ਘਰ, ਤੇ ਉੱਥੇ ਫਿਰ ਕਹਿਣਗੇ, ਇਹ ਜੀ ਸੁਣਦੇ ਹੋ ਜੀ, ਆ ਬੜਾ 100 ਬੰਦਾ ਬਾਹਰ ਆ ਕੇ ਆਪਣੀ ਕੁੱਤੇ ਖਾਣੀ ਕਰੀ ਜਾਂਦਾ। ਤੇ ਫਿਰ ਜਿਹੜੀ ਇਹ ਜੀ ਉਹ ਜੀ ਕਹਿੰਦੀ ਹੋਊਗੀ, ਉਹਦੀ ਤਾਂ ਸੁਣੇਗਾ ਹੀ। ਤੇ ਫਿਰ ਜਿਹੜੇ ਕਹਿਣਗੇ ਪਾਪਾ ਜੀ, ਐਡੇ ਘਟੀਆ ਬੰਦੇ ਤੁਸੀਂ, ਉਹਨਾਂ ਦੀ ਨਹੀਂ ਸੁਣੇਗਾ। ਇਸ ਕਰਕੇ ਜਿਹੜੇ ਹੱਥਾਂ ਨਾਲ ਤੂੰ ਲਿਖਿਆ ਉਹ ਮਿਟੇ, ਤੇ ਮਿਟੇਣ ਤੋਂ ਪਹਿਲਾਂ ਜਿਹੜੇ ਬੰਦੇ ਤੇਰੇ ਬੂਹੇ ਅੱਗੇ ਬੈਠੇ ਆ, ਇਹਨਾਂ ਬਾਰੇ ਪਤਾ ਲਾ। ਅਫਸਰਾਂ ਦੇ ਨਾਲ ਜਾਣ ਪਛਾਣ ਬਣਾਉਣੀ, ਦਲਾਲੀਬਾਜ਼ੀ ਕਰਨੀ, ਇਹ ਸਾਡੇ ਕਿਰਦਾਰ 'ਚ ਨਹੀਂ ਹੈ। ਤੂੰ ਜਿਹੜਾ ਲਾਲਚ ਦਿੰਨਾ ਨਾ ਕਿ ਮੋਟਰਾਂ ਮੈਂ ਕੁੰਡੀਆਂ ਲਵਾ ਦੂੰਗਾ, ਤੈਨੂੰ ਇਹ ਦੱਸਦੇ ਆ, ਤੇ ਤੂੰ ਕਾਗਜ਼ਾਂ 'ਚ ਤਾਂ ਤਿੰਨ ਕਿਸਾਨ ਪਰਿਵਾਰਾਂ ਦਾ ਪਾਣੀ ਖੋਹ ਲਿਆ, ਤੇ ਉਦੋਂ ਤੂੰ ਥੱਲੇ ਦੇ ਚੱਲਿਆ ਸੀ ਉਹਨਾਂ ਨੂੰ, ਕਿਤੇ ਹੁਣ ਉੱਥੇ ਖੇਤ ਨਾ ਚਲਾ ਜਾਈਂ, ਉੱਥੇ ਨਾ ਚਲਾ ਜਾਈਂ, ਕਿਤੇ ਐਸਡੀਓ ਸਾਹਿਬ ਝੋਨਾ ਲਾਉਂਦੇ ਨਜ਼ਰ ਆਉਣ ਤੇ ਫੇਰ ਤੁਸੀਂ ਕਹਿਣਾ ਕਿ ਕਿਸਾਨ ਐ ਕਰਦੇ ਆ। ਤੁਸੀਂ ਉੱਥੇ ਏਡੇ ਵਿਸਫੋਟਕ ਹਾਲਾਤ ਬਣਾਤੇ ਕਿ ਜਿਹੜੇ ਬੰਦਿਆਂ ਨੇ ਜ਼ਮੀਨ ਖਰੀਦੀ ਆ, ਨਾਲ ਪਾਣੀ ਲਿਆ ਉਹਨਾਂ ਨੇ, ਪਾਣੀ ਤੋਂ ਬਿਨਾਂ ਕਿਹੜੀ ਜ਼ਮੀਨ ਹੁੰਦੀ ਆ, ਪਾਣੀ ਤੋਂ ਬਿਨਾਂ ਕਿਹੜੀ ਫਸਲ ਹੁੰਦੀ ਆ, ਤੂੰ ਸਮਝਾ ਤਾਂ ਦੇ।
ਤੂੰ ਦੱਸ ਤਾਂ ਦੇ ਕਿੱਥੇ ਲਿਖਿਆ ਇਹ? ਇਸ ਕਰਕੇ ਜਿਹੜੀ ਇਸ ਤਰ੍ਹਾਂ ਦੀ ਇੱਥੇ ਕਰਪਸ਼ਨ ਚੱਲ ਰਹੀ ਆ, ਮਨਮਾਨੀਆਂ ਚੱਲ ਰਹੀਆਂ ਨੇ, ਲੋਕਾਂ ਦਾ ਲਹੂ ਪੀਤਾ ਜਾ ਰਿਹਾ, ਇਹ ਤਾਂ ਮਾਮਲਾ ਜਿੰਨਾ ਲੰਮਾ ਚੱਲੂਗਾ, ਇਹ ਤਾਂ ਓਨਾ ਹੀ ਲੰਮਾ ਤੇਰੀ ਜਿਹੜੀ ਜੀਣਾ ਉਹ ਦੁੱਭਰ ਹੋਊਗਾ। ਇਸ ਕਰਕੇ ਅਸੀਂ ਤੈਨੂੰ ਇੱਕ ਹਫ਼ਤੇ ਦੀ ਚੇਤਾਵਨੀ ਦੇ ਕੇ ਚੱਲੇ ਆ। ਤੈਨੂੰ ਕਿੱਥੇ ਮਿਲਾਂਗੇ, ਤੈਨੂੰ ਹੁਣ ਦੱਸ ਕੇ ਨਹੀਂ ਮਿਲਾਂਗੇ, ਪਰ ਤੈਨੂੰ ਮਿਲਾਂਗੇ ਜ਼ਰੂਰ। ਤੇ ਜਿਹੜੀ ਇਹ ਹਰਕਤ ਕੀਤੀ ਹੈ ਤੂੰ ਤਿੰਨ ਕਿਸਾਨ ਪਰਿਵਾਰਾਂ ਦਾ ਪਾਣੀ ਖੋਹਣ ਦੀ, ਜਿਵੇਂ ਅੱਗੇ ਵੀਰ ਦੱਸ ਰਿਹਾ, ਕਹਿੰਦਾ ਮੇਰੇ ਤੋਂ 20,000 ਰੁਪਇਆ ਲੈ ਗਏ ਬਿਜਲੀ ਵਾਲੇ, ਕਹਿੰਦਾ ਇੱਕ ਜੇਈ ਨੂੰ ਵਿਚਾਰੇ ਨੂੰ ਅਧਰੰਗ ਹੋ ਗਿਆ, ਮੈਂ ਤੋਂ ਦਰਖਾਸਤ ਵਾਪਸ ਲੈ ਲਾਂ। ਤੇ ਮੈਂ ਕਿਹਾ ਜੇ ਤੂੰ 10,000 ਨਾ ਦਿੰਦਾ, ਉਹਨੂੰ ਅਧਰੰਗ ਨਾ ਹੁੰਦਾ। ਉਹ ਡੱਫੀ ਗਿਆ ਦਾਰੂ, ਪਤਾ ਨਹੀਂ ਕਿੰਨੀ ਡੱਫ ਗਿਆ। ਚੱਲ ਰੱਬ ਕਰਕੇ ਕਿਸੇ ਨੂੰ ਨਾ ਹੋਵੇ, ਚੱਲ ਐਸਡੀਓ ਵਰਗੇ ਇਹੋ ਜਿਹੇ, ਚੱਲ ਜਿਹੜੇ ਫਾਲਤੂ ਬੰਦੇ ਇਹੋ ਜਿਹੇ ਨੂੰ ਹੋ ਜੇ, ਚੰਗੇ ਭਲੇ ਬੰਦੇ ਨੂੰ ਕਿਉਂ ਹੋਵੇ? ਜਿਹੜੇ ਲੋਕਾਂ ਦਾ ਲਹੂ ਪੀਂਦੇ ਆ, ਤੇ ਲੋਕਾਂ ਦਾ ਲਹੂ ਕਿਹੜਾ ਇੱਕ ਤਰ੍ਹਾਂ ਦਾ, ਕਿਸੇ ਦਾ O positive ਆ, B positive, ਅਲੱਗ-ਅਲੱਗ ਤਰ੍ਹਾਂ ਦੇ ਲਹੂ ਆ, ਤੇ ਕਿਸੇ ਦੇ ਗਲਤ ਲਹੂ ਲੱਗ ਜੇ ਬੰਦਾ ਮਰ ਜਾਂਦਾ, ਤੇ ਇੰਨੀ ਤਰ੍ਹਾਂ ਦਾ ਲਹੂ ਪੀਂਦੇ ਤੇ ਇਹਨਾਂ ਨੂੰ ਅਧਰੰਗ ਤੇ ਕੈਂਸਰ ਹੀ ਹੋਣੇ ਇਹਨਾਂ ਨੂੰ। ਜਿਹੜੇ ਹੇਠਲੇ ਬਿਜਲੀ ਮੁਲਾਜ਼ਮ ਉਹ ਗੁੱਸਾ ਨਾ ਕਰਨ, ਪੁਲਿਸ ਵਾਲੇ ਵੀਰ ਵੀ ਸਾਡੇ ਖੜੇ ਆ, ਮਹਿਕਮਾ ਇਹਨਾਂ ਦਾ ਵੀ ਬਹੁਤ ਮਸ਼ਹੂਰ ਆ। ਇਹ ਕਿਹਾ ਜਾਂਦਾ ਕਿ ਚਾਰ ਪੁਲਿਸ ਵਾਲਿਆਂ ਦਾ ਇੱਕ ਬਿਜਲੀ ਵਾਲਾ ਬਣਦਾ। ਰੁਤਬਾ ਦੇਖ ਲਓ ਇਹਨਾਂ ਦਾ। ਮਾੜੀ ਮਾੜੀ ਗੱਲ ਤੇ ਖੰਭਾ ਨੇਰੀ ਨੇ ਡੇਗਿਆ ਤੇ ਪੈਸੇ ਉਹ ਦੇਣ ਜਿਹਨਾਂ ਨੇ ਬਿਜਲੀ ਚਲਵਾਉਣੀ ਆ, ਤੇ ਤੁਸੀਂ ਤਨਖਾਹਾਂ ਕਾਹਦੀਆਂ ਲੈਂਦੇ ਜੇ? ਜਦੋਂ ਬਿਜਲੀ ਮਹਿਕਮਾ ਵਿਕਿਆ, ਇਹਦਾ ਨਿਗਮੀਕਰਨ ਹੋਇਆ, ਕਿਸਾਨ ਜਥੇਬੰਦੀਆਂ ਅਖੀਰ ਤੱਕ ਖੜੀਆਂ ਰਹੀਆਂ ਕਿ ਬਿਜਲੀ ਮਹਿਕਮਾ ਨਹੀਂ ਟੁੱਟਣਾ ਚਾਹੀਦਾ, ਲੋਕਾਂ ਨੂੰ ਪੱਕਾ ਰੁਜ਼ਗਾਰ ਮਿਲਣਾ ਚਾਹੀਦਾ। ਤੇ ਜਿਹੜੇ ਹੇਠਲੇ ਅਧਿਕਾਰੀ ਆ ਬਿਜਲੀ ਮਹਿਕਮੇ ਦੇ, ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਰਪਟ ਅਧਿਕਾਰੀ ਆ, ਇਹਨਾਂ ਦੇ ਮਗਰ ਲੱਗ ਕੇ ਤੁਸੀਂ ਕਿਸਾਨਾਂ ਨੂੰ ਇੰਨਾ ਤੰਗ ਨਾ ਕਰੋ, ਪਹਿਲੇ ਬੜੇ ਤੰਗ ਨੇ। ਅਲੱਗ-ਅਲੱਗ ਸਰਕਾਰਾਂ ਨੇ ਇਹਨਾਂ ਨੂੰ ਤੰਗ ਕੀਤਾ ਹੋਇਆ। ਜਿੰਨੀਆਂ ਵੀ ਇੱਥੇ ਪਾਰਟੀਆਂ ਰਾਜ ਕਰਨ ਆਈਆਂ, ਸਾਰਿਆਂ ਨੇ, ਕਿਸੇ ਨੇ ਕਿਸਾਨਾਂ ਦੀ ਸਾਰ ਨਹੀਂ ਲਈ। ਤੇ ਅੱਜ ਹਰ ਜਗ੍ਹਾ ਜੇ ਮਾਲ ਮਹਿਕਮੇ 'ਚ ਜਾਣਾ, ਉੱਥੇ ਰਿਸ਼ਵਤ, ਬਿਜਲੀ ਮਹਿਕਮੇ ਜਾਣਾ, ਉੱਥੇ ਰਿਸ਼ਵਤ, ਥਾਣੇ ਕੰਮ ਜਾਣਾ, ਉੱਥੇ ਰਿਸ਼ਵਤ, ਅਦਾਲਤਾਂ ਦੇ ਗੇੜੇ ਉੱਥੇ ਜਿਹਨੂੰ ਕਹਿੰਦੇ ਆ, ਅਦਾਲਤ ਦਾ ਫੁੱਲ ਫਾਰਮ ਹੀ ਇਹ ਕਹਿੰਦੇ ਆ ਜਾ, ਦੇ ਜਾ, ਲੈ ਜਾ ਤਰੀਕ। 6 ਫੁੱਟ ਦੇ ਘਸ ਘਸ ਕੇ ਬੰਦੇ 5 ਫੁੱਟ ਦੇ ਰਹਿ ਜਾਂਦੇ ਆ, ਇਨਸਾਫ ਨਹੀਂ ਮਿਲਦਾ, ਕੰਧਾਂ ਵੀ ਪੈਸੇ ਮੰਗਦੀਆਂ ਨੇ ਉੱਥੇ। ਜਿਹੜੀ ਇਹ ਹਾਲਾਤ ਬਣੇ ਹੋਏ ਆ, ਇਹਦੇ ਵਿੱਚ ਜਿਹੜੀ ਇਦਾਂ ਦੀ ਤੁਸੀਂ ਖਤਰਨਾਕ ਸਥਿਤੀ ਬਣਾ ਰਹੇ ਹੋ, ਇਹਦੇ ਤੋਂ ਤੁਹਾਨੂੰ ਬਾਜ਼ ਆਉਣਾ ਚਾਹੀਦਾ। ਜਿਹੜੇ ਲੋਕ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਉਹਨਾਂ ਨੂੰ ਐ ਵੀ ਸਾਨੂੰ ਕੋਈ ਨੌਕਰੀ ਮਿਲ ਜੇ। ਤੁਹਾਨੂੰ ਨੌਕਰੀ ਮਿਲ ਗਈ, ਤੁਹਾਡੇ ਤੋਂ ਨੌਕਰੀ ਕੀਤੀ ਨਹੀਂ ਜਾਂਦੀ। ਤੁਸੀਂ ਐਸਡੀਓ ਦੀ ਕੁਰਸੀ ਤੇ ਬੈਠ ਕੇ ਸਮਝਦੇ ਵੀ ਅਸੀਂ ਅੰਬਾਨੀਆਂ ਅਡਾਨੀਆਂ ਜਿੱਡੇ ਪੈਸੇ ਜੋੜ ਲਈਏ। ਇਹ ਬਿਲਕੁਲ ਨਹੀਂ ਅਸੀਂ ਬਰਦਾਸ਼ਤ ਕਰਾਂਗੇ। ਜਿੱਥੇ ਕਨੈਕਸ਼ਨ ਸੀ ਕਾਗਜ਼ਾਂ 'ਚ ਵੀ ਤੇ ਜ਼ਮੀਨ 'ਚ ਵੀ, ਇਹ ਉੱਥੇ ਹੀ ਤੁਹਾਨੂੰ ਕਰਨਾ ਪਊਗਾ, ਉੱਥੇ ਹੀ ਰਹੂਗਾ। ਔਰ ਇੱਕ ਆਖਰੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਕਿ ਜਿਵੇਂ ਅਸੀਂ ਭੋਗਾਂ ਵਿਆਹਾਂ ਤੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਦੇ ਆ ਨਾ, ਐਦਾਂ ਦੇ ਵੇਲੇ ਵੀ ਸੱਦਿਆ ਕਰੋ। ਆ ਜਿਨ੍ਹਾਂ ਦਾ ਮਸਲਾ, ਜੇ ਉਹਨਾਂ ਦੇ ਘਰੇ ਪ੍ਰੋਗਰਾਮ ਹੁੰਦਾ, ਇੰਨੇ ਕੁ ਪ੍ਰਾਹੁਣੇ ਆਉਂਦੇ ਉਦੋਂ? ਰਿਸ਼ਤੇਦਾਰੀਆਂ ਭੋਗਾਂ ਵਿਆਹਾਂ ਲਈ ਨਹੀਂ ਹੁੰਦੀਆਂ ਕੱਲੀਆਂ, ਵੀ ਕੱਲੇ ਪੈਗ ਖੜਕਾਉਣ ਲਈ ਆ ਤੇ ਮੁਰਗਿਆਂ ਦੇ ਫੁੱਲ ਇਕੱਠੇ ਕਰਨ ਲਈ ਆ। ਜੇ ਇੱਕ ਦੂਜੇ ਨਾਲ ਔਖੇ ਸੌਖੇ ਟਾਈਮ ਖੜਨਾ ਹੀ ਨਹੀਂ, ਉਹ ਦੋਸਤੀਆਂ ਰਿਸ਼ਤੇਦਾਰੀਆਂ ਕਾਹਦੀਆਂ? ਤੁਹਾਡਾ ਜ਼ਮੀਨ ਦਾ ਪਾਣੀ ਖੋਹ ਲਿਆ। ਤੁਸੀਂ ਜਿੱਥੇ ਤੁਹਾਡੀ ਜਾਣ ਪਛਾਣ, ਉੱਥੇ ਕਰੀਏ ਆਪਾਂ ਉਹਨਾਂ ਨੂੰ ਜਥੇਬੰਦ ਬਣਾਈਏ, ਜਥੇਬੰਦੀ ਕਹੀਏ ਕਿ ਆਪਣੇ ਹੱਕ ਇਦਾਂ ਸੁਰੱਖਿਅਤ ਹੋਣੇ ਆ। ਤੋ ਇਸ ਕਰਕੇ ਅੱਜ ਅਸੀਂ ਇੱਕ ਹਫ਼ਤੇ ਦੀ ਚੇਤਾਵਨੀ ਦੇ ਕੇ ਚੱਲੇ ਆ। ਉਹ ਨਹੀਂ ਮਿਲਿਆ, ਵਧੀਆ ਗੱਲ ਆ, ਸਾਨੂੰ ਕੋਈ ਕਾਹਲੀ ਨਹੀਂ ਹੈ। ਇਹ ਕੱਲ ਵੀ ਜਿਹੜੇ ਵੀਰ ਰਾਜੀਨਾਮੇ ਲਈ ਪਏ ਹੋਏ ਸੀ, ਅਸੀਂ ਕੱਲ ਵੀ ਉਹਨਾਂ ਨੂੰ ਕਿਹਾ ਸੀ। ਜਿੱਦਣ ਪਹਿਲੇ ਦਿਨ ਮਸਲਾ ਆਇਆ ਸਾਡੇ ਕੋਲੇ, ਸਾਡੇ ਸਾਥੀ ਰਜਿੰਦਰ ਕਿੰਗਰਾ ਤੇ ਨੌ ਨਿਹਾਲ ਸਿੰਘ ਹੋਰੀ ਆਏ। ਦੂਜੇ ਦਿਨ ਜਦੋਂ ਮੈਂ ਆਇਆ, ਇਹ ਸੀ ਵੀ ਆਪਾਂ ਉਹਨੂੰ ਮਿਲਣਾ ਜਿਹੜੇ ਬੰਦੇ ਨੇ ਧੋਖਾ ਕੀਤਾ। ਮੈਂ ਉਹ ਬੰਦੇ ਬਾਰੇ ਇੱਕੋ ਗੱਲ ਪੁੱਛੀ ਵੀ ਉਹ ਕੌਣ ਆ? ਕਹਿੰਦੇ ਫਲਾਣਾ। ਮੈਂ ਕਿਹਾ ਉਹ ਬੰਦੇ ਗੱਲਾਂ ਨਾਲ ਸੂਤ ਹੀ ਨਹੀਂ ਆਉਣਾਗਾ।